ਰਿਸ਼ਤਿਆਂ ਦੀਆਂ ਤਾਂ ਨਾ ਦਿਨ ਬਦਿਨ ਕਮਜ਼ੋਰ ਹੁੰਦੀਆਂ ਜਾ ਰਹੀਆਂ ਨੇ ਇਹ ਐਨੀਆਂ ਕਮਜ਼ੋਰ ਹੋ ਗਈਆਂ ਨੇ ਕਿ ਕਤਲ ਕਰਦੇ ਵੇਲੇ ਵੀ ਇਨਸਾਨ ਇਹ ਨਹੀਂ ਸੋਚਦਾ ਕਿ ਕਤਲ ਕਿਤਾ ਕਿਸਦਾ ਜਾ ਰਿਹਾ ਕਿ ਵਾਕਿਆ ਇਨਸਾਨ ਦਾ ਖੂਨ ਚਿੱਟਾ ਹੋ ਗਿਆ ਇਲਸਤੇ ਅਚਾਨਕ ਮੋਤੇ ਪਿਆਰ ਜਮਾਈ ਮੁੱਕ ਗਿਆ ਹੈ ਇਹ ਖਬਰ ਬੜੀ ਹੀ ਦੁਖਦਾਈ ਹੈ ਸ਼ਾਇਦ ਇਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਨਾ ਦਿਖਾ ਸਕੇ ਪਰ ਖਬਰ ਤੁਹਾਨੂੰ ਜ਼ਰੂਰ ਦਵਾਂਗੇ ਦੱਸਾ ਪੰਜਾਬ ਦੇ ਅਜਨਾਲਾ ਦੇ ਪਿੰਡ ਕੰਦੇਵਾਲੀ ਵਿੱਚ ਇੱਕ ਵਿਅਕਤੀ ਵੱਲੋਂ ਬਹੁਤ ਹੀ ਬਹਿਰਮੀ ਦੇ ਨਾਲ ਆਪਣੀ ਮਾਂ ਪਰਜਾਈ ਤੇ 23 ਸਾਲ ਦੇ ਭਤੀਜੇ ਦਾ ਕਤਲ ਕਰ ਦਿੱਤਾ ਗਿਆ ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਲਈ ਦਾਤਰ ਦਾ ਇਸਤੇਮਾਲ ਕੀਤਾ ਗਿਆ ਜੀ ਹਾਂ ਦਾਤਰ ਦੇ ਨਾਲ ਉਹਨਾਂ ਦੇ ਗਲ ਵੜ ਦਿੱਤੇ ਗਏ ਨੇ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹੰਦਾ ਮਹਾਲ ਬਣਿਆ ਹੋਇਆ ਹੈ। ਇਹ ਟ੍ਰਿਪਲ ਮਰਡਰ ਦੀ ਵਾਰਦਾਤ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ ਕਿ ਐਦਾਂ ਦਾ ਕੀ ਹੋਇਆ ਕਿ ਪੁੱਤ ਨੇ ਪਰਜਾਈ, ਮਾਂ ਤੇ ਭਤੀਜੇ ਨੂੰ ਜਾਨੋਂ ਮਾਰ ਦਿੱਤਾ। ਇਹ ਆਦਮੀ ਇੱਥੇ ਨਹੀਂ ਰੁਕਿਆ, ਇਸ ਨੇ ਤਿੰਨਾਂ ਦਾ ਕਤਲ ਕੀਤਾ ਤੇ ਦਾਕਟਰ ਸਮੇਤ ਪੁਲਿਸ ਥਾਣੇ 'ਚ ਪਹੁੰਚ ਗਿਆ। ਦੇਖੋ ਇਸ ਨੇ ਪੁਲਿਸ ਥਾਣੇ ਦੇ ਵਿੱਚ ਕੀ ਕਿਹਾ ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੀ ਕੀ ਪ੍ਰਤੀਕਿਰਿਆ ਰਹੀ। ਅੱਜ ਦੀ ਥਾਣਾ ਚੰਡੇਰ ਚ ਪਿੰਡ ਕੰਦੋ ਵਾਲੀ ਪਿੰਡ ਦਾ ਜੀ ਇੱਥੇ ਕਰੀਬ ਰਾਤ 1.5 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਇਹਦੇ ਵਿੱਚ ਅਕਿਊਜ਼ ਜਿਹੜਾ ਅਮਰਤਪਾਲ ਆ ਉਹਨੇ ਆਪਣੀ ਪਰਜਾਈ ਔਰ ਆਪਣੀ ਮਦਰ ਮਾਂ ਔਰ ਬੱਚਾ ਕਰੀਬ 8 9 ਸਾਲ ਦਾ ਉਹਦਾ ਮਟਰ ਕੀਤਾ ਜੀ ਦੱਸਿਆ ਉਹਨੇ ਕਿਉਂ ਕੀਤਾ ਤੁਹਾਡੇ ਕੋਲ ਆਪ ਗਿਆ ਆ ਤਾਂ ਮਜਾ ਦਸਿੰਨ ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ ਉਹਦੀ ਫੈਮਿਲੀ ਜਿਹੜੀ ਜੋ ਚ ਦੋ ਬੇਟੀਆਂ ਨੇ ਵਾਈਫ ਆ ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ ਚ ਇਸ ਕਰਕੇ ਥੋੜਾ ਸੀਗਾ ਇਹ ਜਿਹੜੇ ਪਰਿਵਾਰ ਦਾ ਜਾਣ ਲੈ ਕੋਈ ਨਸ਼ਾ ਕਰਨ ਦਾ ਆਦੀ ਸੀਗਾ ਨਸ਼ਾ ਪੀਣ ਦਾ ਆਮ ਮਿਲਦਾ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਸਹੀ ਹਲ ਦੱਸਿਆ ਕੋਈ ਇਹੋ ਜੀ ਗੱਲ ਨਹੀਂ ਹੈ ਲੇਕਿਨ ਉਹ ਥੋੜਾ ਸੀਗਾ ਸਟ्रेस ਦੇ ਵਿੱਚ ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ ਵਾਈਫ ਔਰ ਦੋ ਬੇਟੀਆਂ ਸੀਗੀਆਂ ਜਿਹਦੇ ਕਰਕੇ ਅੰਦਰ ਸਟ्रेस ਸੀਗਾ ਨਸ਼ਾ ਛੱਡ ਕੇ ਕੇਂਦਰ ਜੀ ਵੀ ਛੱਡਿਆ ਗਿਆ ਸੀਗਾ ਫਿਰ ਵੀ ਆ ਗਿਆ ਫਿਰ ਨਸ਼ਾ ਦੇਖੋ ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਸਹਿ ਨਹੀਂ ਕੋਈ ਅਜਿਹੀ ਗੱਲ ਨੋਟਿਸ 'ਚ ਨਹੀਂ ਆਈ ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ्रेस 'ਚ ਸੀਗਾ ਜਸਟ ਬਿਕੋਜ਼ ਇਹਨਾਂ ਦੀ ਜਿਹੜੀ ਵਾਈਫਾ ਦੋ ਬੇਟੀਆਂ ਇਹਨੇ ਇਕੱਲੀਆਂ ਉਦੇ ਕਰਕੇ ਥੋੜਾ ਸਟ्रेस ਚ ਰਹਿਦਾ ਇਹ ਉਹ ਚਲੇ ਗਿਆ। ਦਾ ਤੇ ਹੋਈ ਹੈ ਜੀ ਰਾਤੀ ਕਿਤੇ ਮੁੱਲ ਪੀ ਚੰਗੇ ਭੜੇ ਸੁੱਤੇ ਨੇ ਇਹ ਨਸ਼ੇ ਦਾ ਆਦੀ ਸੀਗਾ। ਇਹਨੂੰ ਬਥੇਰਾ ਇਹ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ ਮੈਂ ਨਹੀਂ ਖਾਂਦਾ। ਪਰ ਰਾਤੀ ਕੱਲ ਕਿਤੇ ਕੋਈ ਪਰਾਨੀ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ ਉਹਨੂੰ ਥਾਂ ਮਾਰਤਾ ਵਾ ਅਗੋਂ ਇਹਦੀ ਪਰਜਾਈ ਤੇ ਸਾਡੀ ਧੀ ਨੌ ਰਾਣੀ ਇਹ ਮਲਤ ਤਕਰੀਬਨ ਕਮਰੇ ਚ ਆਪਣੇ ਬੱਚੇ ਨਾਲ ਸੁੱਤੀ ਸੀਗੀ ਉਹਨੇ ਜਦੋਂ ਦਰਵਾਜ਼ਾ ਖੋਲਿਆ ਤੇ ਇਹਨੇ ਉਹਦੇ ਤੇ ਵੀ ਵਾਰਦਾਤ ਦੇ ਦਿੱਤੀ ਜਦੋਂ ਵਾਰਦਾਤ ਉਹਨੂੰ ਦੇ ਦਿੱਤੀ ਬੱਚਾ ਕਿਤੇ ਰੋਇਆ ਬੱਚੇ ਦੇ ਉੱਤੇ ਵੀ ਵਾਰਦਾਤ ਦੇਤੀ ਸਾਰਿਆਂ ਦੀਆਂ ਰਗਾਂ ਵੱਡੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸਾਟਿਆ ਜੀ ਬਾਕੀ ਨਸ਼ਾ ਜਿਹੜਾ ਵਾ ਇਹ ਤਕਰੀਬਨ ਪੈਦਾ ਕਰ ਲੈਂਦੇ ਜੀ ਜਿੰਨੇ ਵੀ ਅਮਲੀ ਹੈਗੇ ਆ ਬਥੇਰੀਆਂ ਸਰਕਾਰਾਂ ਆ ਰਹੀਆਂ ਜਾ ਰਹੀਆਂ ਨੇ ਪਰ ਨਸ਼ੇ ਦੇ ਉੱਤੇ ਕੋਈ ਨੱਥ ਨਹੀਂ ਗਈ ਪਾਈ ਅਜੇ ਤੱਕ ਨਾ ਹੀ ਕਦੀ ਕਿਸੇ ਦਾ ਕੋਈ ਮਨੁੱਖੀ ਇਤਰਾਉਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ ਧੀਆਂ ਰੰਡੀਆਂ ਹੋ ਗਈਆਂ ਨੇ ਮਤਲਬ ਇਹ ਕਰਕੇ ਤਕਰੀਬਨ ਜਾਂ ਤੇ ਕੋਈ ਸਰਕਾਰ ਸੁਪੋਚਾਂ ਵੱਲ ਵਧੀਆ ਹੱਥ ਪਾਵੇ ਤੇ ਫੇਰ ਇਹ ਮਤਲਬ ਕੰਟਰੋਲ ਹੋ ਸਕਦਾ ਵਾ ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਲਾਰੇ ਲਾਉਂਦੀਆਂ ਕੋਈ ਨਹੀਂ ਜੇ ਤਕਰੀਬਨ ਮੁੱਲ ਕੰਟਰੋਲ ਹੈਗਾ ਜੀ ਸ਼ਰੇਆਮ ਨਸ਼ਾ ਮਿਲਦਾ ਜੀ